ਨਾਮ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਸਨਮ ਬੱਤਰਾ, ਮਾਨਸ ਕੀ ਜਾਤ ਸਭੇ ਏਕ ਸੇਵਾ ਸੁਸਾਇਟੀ ਦਾ ਵਜੋਂ ਪ੍ਰਧਾਨ ਮੈਂ ਪਿਛਲੇ 1.5 ਸਾਲ ਤੋਂ ਚਲਾ ਰਿਹਾ ਜੀ। ਅਸੀਂ ਇਹ ਉਪਰਾਲਾ ਆਪਣੀ ਕੋਰਟ ਦੇ ਵਿੱਚ ਕਰ ਰਹੇ ਹਾਂ। ਇਸ ਵਿੱਚ ਸਾਡੇ ਨਾਲ ਨੈਸ਼ਨਲ ਕਾਲਜ ਤੋਂ ਟੀਮ ਜੁੜੀ ਹੋਈ ਹੈ, ਨਾਲ ਹੀ ਸਾਨੂੰ ਸਹਿਯੋਗ ਸੈਕਟਰੀ ਸ਼ੁਭਮ ਸ਼ਰਮਾ ਐਡਵੋਕੇਟ, ਨਾਲ ਹੀ ਪ੍ਰਧਾਨ ਸਾਹਿਬ ਵੱਲੋਂ ਮਿਲ ਰਿਹਾ ਹੈ। ਇਸ ਉਪਰਾਲੇ ਦੇ ਵਿੱਚ ਭਰਪੂਰ ਸਫਾਈ ਦਾ ਧਿਆਨ ਰੱਖਿਆ ਜਾ ਰਿਹਾ ਹੈ। ਨਾਲ ਹੀ ਦੇਖ ਸਕਦੇ ਹੋ ਕਿ ਇੱਥੇ ਜੋ ਉਪਰਾਲਾ ਛੇੜਿਆ ਹੈ, ਛੋਟੇ ਛੋਟੇ ਬੱਚਿਆਂ ਵੱਲੋਂ ਛੇੜਿਆ ਗਿਆ ਹੈ ਤੇ ਇਸ ਨੂੰ ਅਸੀਂ ਵਧਾ ਕੇ ਅੱਗੇ ਪਲਾਂਟੇਸ਼ਨ ਵੱਲ ਲੈ ਕੇ ਜਾਵਾਂਗੇ। ਜੋ ਹੋ ਸਕੇਗਾ ਅਸੀਂ ਮਾਨਵਤਾ ਦੀ ਭਲਾਈ ਲਈ ਕਰਾਂਗੇ।
ਅੱਜ ਜਿਹੜਾ ਸਫਾਈ ਅਭਿਆਨ ਬਾਰੇ ਕੀ ਕਹਿਣਾ ਚਾਹੋਗੇ?
ਬਦਲ ਨਾਮ ਮੇਰਾ ਹੈਗਾ ਐਡਵੋਕੇਟ ਸ਼ੁਭਮ ਸ਼ਰਮਾ ਤੇ ਅੱਜ ਸਾਡੀ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਵੱਲੋਂ ਸਫਾਈ ਅਭਿਆਨ ਦੀ ਸ਼ੁਰੂਆਤ ਕੀਤੀ ਗਈ ਹੈ। ਜਿਹੜੀ ਸਾਡੀ ਬਾਰ ਦਾ ਜਿਹੜਾ ਏਰੀਆ ਹੈਗਾ, ਬਾਰ ਦੀ ਪ੍ਰਮਾਈਸਿਸ ਹੈਗੀ ਹੈ, ਇਹਨੂੰ ਅੱਜ ਸਾਫ਼ ਸਫਾਈ ਅਸੀਂ ਇਹਦੀ ਅੱਜ ਕਰਨ ਜਾ ਰਹੇ ਹੈਗੇ ਆ।
ਤੇ ਆਮ ਲੋਕਾਂ ਨੂੰ ਕੀ ਅਪੀਲ ਕਰਨ ਜਾ ਰਹੇ ਹੋ?
ਆਮ ਲੋਕਾਂ ਨੂੰ ਇਹੀ ਅਪੀਲ ਹੈਗੀ ਹੈ ਜੀ ਕਿ ਆਪਦੇ ਸਰਾਊਂਡਿੰਗਸ ਦੇ ਦੁਆਲੇ, ਠੀਕ ਹੈ, ਪਲਾਂਟੇਸ਼ਨ ਕਰਨ ਤੇ ਵੱਧ ਤੋਂ ਵੱਧ ਸਾਫ਼ ਸਫਾਈ ਦਾ ਖਿਆਲ ਰੱਖਣ ਤਾਂ ਕਿ ਅਸੀਂ ਤੰਦਰੁਸਤ ਜੀਵਨ ਬਤੀਤ ਕਰ ਸਕੀਏ।
ਮੈਂ ਜਿਹੜਾ ਸਫਾਈ ਅਭਿਆਨ ਕੀਤੀ ਹੈ, ਕੀ ਕਹਿਣਾ ਚਾਹੋਗੇ?
ਮੈਂ ਤਲਵੰਤ ਸਿੰਘ ਉੱਪਲ, ਪ੍ਰਧਾਨ ਬਾਰ ਐਸੋਸੀਏਸ਼ਨ ਮੁਕਤਸਰ। ਜਿਹੜਾ ਅੱਜ ਦਾ ਸਾਡਾ ਸਫਾਈ ਅਭਿਆਨ ਹੈ, ਸਾਡੇ ਬਾਰ ਐਸੋਸੀਏਸ਼ਨ ਤੇ ਜਿਹੜੀ ਸਾਡੀ ਐਨਜੀਓ ਵੱਲੋਂ ਸਹਿਯੋਗ ਦੇ ਨਾਲ ਸਾਰਾ ਕੀਤਾ ਜਾ ਰਿਹਾ ਹੈ, ਉਹਦੇ ਸੰਬੰਧੀ ਜਿਹੜਾ ਸਾਡਾ ਅੱਜ ਜਿਹੜਾ ਅਸੀਂ ਸਾਰੇ ਵਲੰਟੀਅਰਸ ਵਗੈਰਾ ਆਏ ਨੇ, ਕਿਉਂਕਿ ਜੋ ਵੀ ਅਸੀਂ ਸਾਫ਼ ਸਫਾਈ ਰੱਖਾਂਗੇ ਤੇ ਸਾਡਾ ਵਾਤਾਵਰਨ ਵੀ ਸ਼ੁੱਧ ਰਹੇਗਾ। ਜਿਵੇਂ ਕਿ ਸਾਡੇ ਸੈਕਟਰੀ ਸਾਹਿਬ ਨੇ ਦੱਸਿਆ ਹੋਇਆ, ਪਲਾਂਟੇਸ਼ਨ ਦੀ ਜ਼ਰੂਰਤ ਹੈ। ਇਦਾਂ ਹੀ ਸਾਨੂੰ ਸਾਫ਼ ਸਫਾਈ ਆਪਣੇ, ਜਿਵੇਂ ਆਪਾਂ ਘਰ ਦਾ ਸਫਾਈ ਰੱਖਦੇ ਹਾਂ ਤੇ ਜਿੱਥੇ ਅਸੀਂ ਕੰਮ ਕਰਦੇ ਹਾਂ, ਵਰਕ ਪਲੇਸ ਤੇ ਵੀ ਸਾਨੂੰ ਸਾਫ਼ ਸਫਾਈ ਦਾ ਧਿਆਨ ਰੱਖਣਾ।